ਜੱਗੂ ਇਧਰਲੇ ਪਾਸੇ ਆ ਯਾਰ ਤੂੰ ਮੇਰੇ ਕੋਲ ਦੋ ਕਦਮ ਚੱਲ ਕੇ ਕਿਉਂਕਿ ਪਿਛਲੇ ਦਿਨੀ ਇੱਕ ਬਾਗੜੀਆਂ ਦੀ ਚੈਂਪੀਅਨਸ਼ਿਪ ਹੋਈ ਤੇ ਉਸ ਚੈਂਪੀਅਨਸ਼ਿਪ ਤੇ ਅਸੀਂ ਇਹ ਮੰਨਦੇ ਆ ਵੀ ਜੱਗੂ ਤੋਂ ਗਲਤੀ ਹੋ ਗਈ ਹੈ ਇਹਨੇ ਮੇਰੇ ਵੀਰੋ ਮਹਿਸੂਸ ਵੀ ਕੀਤਾ ਹੈ ਵੀ ਮੇਰੇ ਤੋਂ ਗਲਤੀ ਹੋ ਗਈ ਹੈ ਔਰ ਜੱਗੂ ਕਹਿੰਦਾ ਵੀ ਬਹੁਤ سارے ਲੋਕ ਨੇ ਜਿਹੜੇ ਕਮੈਂਟ ਕਰ ਰਹੇ ਆ ਔਰ ਜਿਹੜੇ ਮੇਰੇ ਆਪਣੇ ਚੌਣ ਵਾਲੇ ਵੀ ਸਾਰੇ ਭਰਾਵਾਂ ਨੇ ਇਸ ਗੱਲ ਦਾ ਮੇਰੇ ਨਾਲ ਗਿਲਾ ਕੀਤਾ ਵੀ ਯਾਰ ਇਹ ਤੇਰੇ ਆਸਤੇ ਮਾੜੀ ਗੱਲ ਆ ਲੈ ਵੀ ਜੱਗੂਆ ਦੁਨੀਆ ਪਿਆਰ ਕਰਦੀ ਆ ਨੌਜੋਨਾ ਦੁਨੀਆ ਸਤਕਾਰ ਕਰਦੀ ਆ ਗੋਗੋ ਤੂੰ ਵੀ ਆ ਜਾ ਇੱਧਰਲੇ ਪਾਸੇ ਖੇਡ ਮੈਦਾਨ ਦੇ ਵਿੱਚ ਮੇਰੇ ਆਲੇ ਪਾਸੇ ਚੱਲ ਕੇ ਕਿਉਂਕਿ ਉਹ ਜਿਹੜੀ ਮੇਰੇ ਵੀਰੋ ਜਦੋਂ ਉਹ ਡਿਸਪਿਊਟ ਹੋਇਆ ਸੀਗਾ ਰਾਏ ਭਰਾਣੇ ਵਾਲਾ ਗੋਗੋ ਸੀਗਾ ਔਰ ਹਾਕਮ ਵਾਲੀਆ ਜੱਗੂ ਸੀਗਾ ਤੇ ਸਾਡਾ ਇਹ ਫਰਜ਼ ਬਣਦਾ ਹੈ ਵੀ ਮੇਰੇ ਵੀਰੋ ਇਹ ਜਿਹੜੇ ਬਵਾਤ ਹੁੰਦੇ ਆ ਉਹ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਵੀ ਮੇਰੇ ਵੀਰੋ ਆਪਾਂ ਨਵੇੜਦਿਆਂ ਕਰੀਏ ਲੈ ਵੀ ਜੱਗੂ ਤੂੰ ਸਾਡਾ ਵੀਰ ਹੈ ਤੇ ਆ ਵੀ ਆਪਣਾ ਭਰਾ ਹੈ ਲੈ ਵੀ ਗੁਲਜਾਰ ਸਿੰਘ ਪਾਦੇ ਇਹਨਾਂ ਦੀਆਂ ਜੱਫੀਆਂ ਔਰ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ ਔਰ ਜੱਗੂ ਨੇ ਆਖਿਆ ਵੀ ਗੋਗੋ ਸੌਰੀ ਮੇਰੇ ਵੀਰ ਲੈ ਵੀ ਜੱਗੂ ਤੂੰ ਸਤਕਾਰਤ ਖਿਡਾਰੀਆਂ ਸਾਡੀ ਖੇਡ ਕਬੱਡੀ ਦਾ ਔਰ ਥੋੜਾ ਪੇਸ਼ੀਅੰਸ ਦੇ ਨਾਲ